ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਭਰਵੇਂ ਕਰੇਲੇ ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੇ ਕਰੇਲੇ ਆ, ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਬਣਾਵਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਕਰੇਲੇ ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਕਰੇਲੇ ਬਣਾਉਣ ਦੇ ਲਈ ਆਪਾਂ 800 ਗ੍ਰਾਮ ਕਰੇਲੇ ਲਏ ਆ ਤੇ ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਸੁਕਾ ਲਿਆ ਤੇ ਹੁਣ ਆਪਾਂ ਇਹਦਾ ਜਿਹੜਾ ਆ ਛਿਲਕਾ ਹੈ, ਇਹਨੂੰ ਆਪਾਂ ਉਤਾਰ ਕੇ ਇਹਨੂੰ ਸਾਫ਼ ਕਰ ਲੈਂਦੇ ਹਾਂ। ਛਿਲਕਾ ਜਿਹੜਾ ਇਹ ਹਲਕਾ ਹਲਕਾ ਹੀ ਆਪਾਂ ਉਤਾਰਨਾ, ਜ਼ਿਆਦਾ ਮੋਟਾ ਨਹੀਂ ਉਤਾਰਨਾ। ਆ ਦੇਖੋ, ਇਸ ਤਰ੍ਹਾਂ ਪਤਲਾ ਪਤਲਾ ਆਪਾਂ ਜਿਹੜਾ ਇਹਦਾ ਛਿਲਕਾ ਉਤਾਰਨਾ ਤੇ ਸਾਰੇ ਕਰੇਲਿਆਂ ਤੋਂ ਆਪਾਂ ਇਸ ਤਰ੍ਹਾਂ ਛਿਲਕਾ ਉਤਾਰ ਕੇ ਇਹਨੂੰ ਆਪਾਂ ਤਿਆਰ ਕਰ ਲੈਂਦੇ ਹਾਂ। ਲਓ ਜੀ, ਸਾਰੇ ਕਰੇਲਿਆਂ ਦੇ ਉੱਤੋਂ ਆਪਾਂ ਛਿਲਕਾ ਉਤਾਰ ਲਿਆ ਤੇ ਹੁਣ ਆਪਾਂ ਇਹਦੇ ਉੱਤੇ ਨਮਕ ਲਗਾ ਦਾਂਗੇ। ਇਸ ਤਰ੍ਹਾਂ ਆਪਾਂ ਨਮਕ ਲਗਾ ਲਾਂਗੇ। ਕਰੇਲਿਆਂ ਨੂੰ ਆਪਾਂ ਨਮਕ ਲਗਾਤਾ ਜੀ ਤੇ ਹੁਣ ਆਪਾਂ 1 ਘੰਟੇ ਦੇ ਲਈ ਕਰੇਲੇ ਇਸ ਤਰ੍ਹਾਂ ਹੀ ਰੱਖਾਂਗੇ। ਇਹਦੇ ਨਾਲ ਜਿਹੜੀ ਕਰੇਲਿਆਂ ਦੀ ਜਿਹੜੀ ਕੜੱਤਣ ਹੈ, ਸਾਰੀ ਨਿਕਲ ਜਾਏਗੀ ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਇਹ ਕਰੇਲਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਆਹ ਦੇਖੋ ਜੀ, 1 ਘੰਟਾ ਹੋ ਗਿਆ ਆਪਾਂ ਨੂੰ ਕਰੇਲਿਆਂ ਨੂੰ ਨਮਕ ਲਾ ਕੇ ਰੱਖਿਆ ਹੋਇਆ ਤੇ ਕਰੇਲਿਆਂ ਦਾ ਜਿਹੜਾ ਸਾਰਾ ਕੌੜਾ ਪਾਣੀ ਹੈ ਜਿਹੜਾ ਨਿਕਲ ਗਿਆ, ਕਾਫੀ ਪਾਣੀ ਨਿਕਲ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਜਿਹੜੇ ਕਰੇਲਿਆਂ ਦੇ ਬੀਜ ਆ, ਉਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਇਸ ਤਰ੍ਹਾਂ ਲੰਬਾ ਕੱਟ ਲਾ ਲੈਣਾ ਆਪਾਂ। ਸਾਰੇ ਬੀਜ ਆਪਾਂ ਇਹਦਾ ਕੱਢ ਲਾਂਗੇ। ਇਹ ਜਿਹੜੇ ਕੱਚੇ ਕੱਚੇ ਬੀਜ ਆ, ਸਾਰੇ ਆਪਾਂ ਮਸਾਲੇ ਦੇ ਵਿੱਚ ਪਾਵਾਂਗੇ। ਜਿਹੜੇ ਪੱਕੇ ਬੀਜ ਹੋਣਗੇ, ਉਹਨਾਂ ਨੂੰ ਆਪਾਂ ਅਲੱਗ ਕੱਢ ਲਾਂਗੇ ਤੇ ਉਹਨਾਂ ਨੂੰ ਆਪਾਂ ਮਸਾਲੇ ਦੇ ਵਿੱਚ ਨਹੀਂ ਪਾਉਣਾ।
ਸਾਰੇ ਕਰੇਲਿਆਂ ਦੇ ਵਿੱਚੋਂ ਆਪਾਂ ਇਸ ਤਰ੍ਹਾਂ ਬੀਜ ਕੱਢ ਲਾਂਗੇ। ਲਓ ਜੀ, ਸਾਰੇ ਕਰੇਲਿਆਂ ਦੇ ਵਿੱਚੋਂ ਆਪਾਂ ਬੀਜ ਕੱਢ ਲਏ, ਤੁਸੀਂ ਦੇਖ ਸਕਦੇ ਹੋ। ਤੇ ਆ ਜਿਹੜਾ ਪੱਕੇ ਬੀਜ ਹੈ, ਇਹਨਾਂ ਨੂੰ ਨਹੀਂ ਆਪਾਂ ਵਿੱਚ ਪਾਉਣਾ, ਕਿਉਂਕਿ ਸਖਤ ਹੁੰਦੇ ਆ ਤੇ ਗਲਦੇ ਨਹੀਂ ਹੈ। ਇਸ ਕਰਕੇ ਇਹ ਬੀਜ ਆਪਾਂ ਜਿਹੜੇ ਬਾਹਰ ਕੱਢ ਤੇ ਇਹਨਾਂ ਨੂੰ ਆਪਾਂ ਨਹੀਂ ਪਾਵਾਂਗੇ। ਤੇ ਕੱਚੇ ਜਿਹੜੇ ਬੀਜ ਹੈ, ਇਹ ਸਾਰੇ ਆਪਾਂ ਮਸਾਲੇ ਦੇ ਵਿੱਚ ਪਾਵਾਂਗੇ। ਇਸ ਤੋਂ ਇਲਾਵਾ ਆਪਾਂ 5-6 ਪਿਆਜ਼ ਲਏ ਜੀ। ਪਿਆਜ਼ ਆਪਾਂ ਜ਼ਿਆਦਾ ਹੀ ਲਏ ਆ ਕਿਉਂਕਿ ਕਰੇਲੇ ਆਪਣੇ ਕੋਲ ਜ਼ਿਆਦਾ ਹੈ। ਇੱਕ ਗੱਠੀ ਆਪਾਂ ਲਸਣ ਦੀ ਲਈ ਹੈ, ਦੋ ਹਰੀਆਂ ਮਿਰਚਾਂ। ਇਹ ਜਿਹੜੀਆਂ ਸਾਰੀਆਂ ਚੀਜ਼ਾਂ, ਇਹਨਾਂ ਨੂੰ ਵੀ ਆਪਾਂ ਕੱਟ ਕੇ ਤਿਆਰ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਮੋਟਾ ਹੀ ਕੱਟ ਲਾਂਗੇ ਕਿਉਂਕਿ ਇਹਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਪਿਆਜ਼ ਵੀ ਆਪਾਂ ਕੱਟ ਲਏ ਜੀ। ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਂਦੇ ਹਾਂ। ਕਰੇਲਿਆਂ ਦੇ ਬੀਜ ਪਾ ਲਾਂਗੇ। ਥੋੜਾ ਥੋੜਾ ਪਾ ਕੇ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ, ਜ਼ਿਆਦਾ ਨਹੀਂ, ਜ਼ਿਆਦਾ ਬਰੀਕ ਨਹੀਂ ਆਪਾਂ ਇਹਨੂੰ ਪੀਸਣਾ, ਥੋੜਾ ਦਰਦਰਾ ਪੀਸਣਾ ਹੈ। ਆ ਦੇਖੋ ਜੀ, ਥੋੜਾ ਜਿਹਾ ਆਪਾਂ ਇਸ ਤਰ੍ਹਾਂ ਦਰਦਰਾ ਜਿਹਾ ਪੀਸਣਾ, ਜ਼ਿਆਦਾ ਬਰੀਕ ਨਹੀਂ ਕਰਨਾ। ਤੇ ਗ੍ਰਾਈਂਡ ਕਰਨ ਵੇਲੇ ਆਪਾਂ ਇਹਦੇ ਵਿੱਚ ਪਾਣੀ ਵੀ ਨਹੀਂ ਪਾਵਾਂਗੇ, ਬਿਨਾਂ ਪਾਣੀ ਤੋਂ ਹੀ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਪਿਆਜ਼ ਆ ਜਿਹੜੇ, ਉਹ ਵੀ ਗ੍ਰਾਈਂਡ ਕਰ ਲੈਣੇ ਆ। ਆ ਦੇਖੋ, ਇਸ ਤਰ੍ਹਾਂ ਥੋੜਾ ਦਰਦਰਾ ਜਿਹਾ ਪੀਸਣਾ। ਲੋ ਜੀ, ਤੜਕਾ ਆਪਾਂ ਜਿਹੜਾ ਗ੍ਰਾਈਂਡ ਕਰਕੇ ਇਹਨੂੰ ਤਿਆਰ ਕਰ ਲਿਆ। ਤੇ ਉਧਰ ਆਪਣਾ ਕੜਾਹੀ ਹੈ ਜਿਹੜੀ ਗਰਮ ਹੋ ਗਈ ਤੇ ਉਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਲੈਂਦੇ ਹਾਂ।
ਕਰੇਲਿਆਂ ਜਦੋਂ ਆਪਾਂ ਭਰਵੇਂ ਕਰੇਲੇ ਬਣਾਉਣੇ ਆ, ਇਹਦੇ ਤੇਲ ਥੋੜ੍ਹਾ ਜ਼ਿਆਦਾ ਪੈਂਦਾ। ਇੱਕ ਕੜਛੀ ਆਪਾਂ ਹੋਰ ਪਾ ਲੈਣੇ ਇਹਦੇ ਤੇਲ ਦੀ, ਤਿੰਨ ਕੜਛੀਆਂ ਤੇਲ ਦੀਆਂ ਪਾ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਜੀ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ, ਤੇ ਹੁਣ ਜਿਹੜੇ ਆਪਣੇ ਕਰੇਲੇ ਆ ਇਹਨਾਂ ਨੂੰ ਆਪਾਂ ਇਹਦੇ ਵਿੱਚ ਫਰਾਈ ਕਰਾਂਗੇ। ਕਰੇਲਿਆਂ ਨੂੰ ਇਸ ਤਰ੍ਹਾਂ ਪਲਟ ਪਲਟ ਕੇ ਫਰਾਈ ਕਰ ਲੈਣਾ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਫਰਾਈ ਕਰਾਂਗੇ। ਦੇਖੋ ਜੀ, ਕਰੇਲਿਆਂ ਦਾ ਜਿਹੜਾ ਕਾਫੀ ਕਲਰ ਚੇਂਜ ਹੋ ਗਿਆ। ਬਸ ਇਹਨਾਂ ਨੂੰ ਆਪਾਂ ਇੰਨਾ ਕੁ ਫਰਾਈ ਕਰਨਾ, ਇਸ ਤੋਂ ਜ਼ਿਆਦਾ ਨਹੀਂ, ਨਹੀਂ ਤਾਂ ਫਿਰ ਜ਼ਿਆਦਾ ਸੁੱਕ ਜਾਂਦੇ ਆ। ਤੇ ਹੁਣ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਦੂਜੇ ਜਿਹੜੇ ਕਰੇਲੇ ਆ ਬਾਕੀ ਦੇ, ਉਹ ਵੀ ਆਪਾਂ ਇਸ ਤਰ੍ਹਾਂ ਫਰਾਈ ਕਰ ਲੈਣੇ ਆ। ਕਰੇਲੇ ਆਪਣੇ ਸਾਰੇ ਫਰਾਈ ਹੋ ਗਏ ਜੀ, ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲੈਂਦੇ ਹਾਂ। ਇਹਦੇ ਤੇਲ ਆਪਾਂ ਸਾਰਾ ਇਸ ਤਰ੍ਹਾਂ ਨਿਚੋੜ ਦੇਣਾ। ਹੁਣ ਇਸੇ ਤੇਲ ਦੇ ਵਿੱਚ ਆਪਾਂ ਤੜਕਾ ਲਾਵਾਂਗੇ। ਤੇ ਤੇਲ ਆ ਜਿਹੜਾ ਥੋੜ੍ਹਾ ਜ਼ਿਆਦਾ ਲੱਗ ਰਿਹਾ, ਥੋੜ੍ਹਾ ਤੇਲ ਆਪਾਂ ਕੱਢ ਲੈਂਦੇ ਹਾਂ।
ਇੱਕੇ ਕੜਾਹੀ ਦੇ ਵਿੱਚ ਆਪਾਂ ਸਾਰਾ ਕੰਮ ਨਿਬੇੜ ਲੈਣਾ। ਇਹਦੇ ਵਿੱਚ ਹੀ ਆਪਾਂ ਕਰੇਲੇ ਫਰਾਈ ਕਰ ਲਏ, ਇਹਦੇ ਵਿੱਚ ਹੀ ਆਪਾਂ ਤੜਕਾ ਲਾ ਲਾਂਗੇ। ਤੜਕਾ ਭੁੰਨਣ ਤੇ ਆਪਾਂ ਨੂੰ 10-15 ਮਿੰਟ ਲੱਗਣਗੇ ਜੀ। ਚੰਗੀ ਤਰ੍ਹਾਂ ਭੁੰਨ ਲੈਣਾ ਆਪਾਂ ਇਹਨੂੰ। 7-8 ਮਿੰਟ ਹੋ ਗਏ ਜੀ ਆਪਾਂ ਨੂੰ ਭੁੰਨਦੇ ਹੋਏ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਿੰਦੇ ਹਾਂ। 1.5 ਚਮਚਾ ਲਾਲ ਮਿਰਚ ਪਾਊਡਰ, 1.5 ਚਮਚਾ ਨਮਕ। ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨਾ ਕੁ ਤੁਹਾਨੂੰ ਪਸੰਦ ਆ। ਮਿਲਾ ਲਾਂਗੇ ਚੰਗੀ ਤਰ੍ਹਾਂ। ਹਲੇ ਆਪਾਂ ਇਹਨੂੰ 10 ਕੁ ਮਿੰਟ ਘੱਟੋ ਘੱਟ ਹੋਰ ਭੁੰਨਾਂਗੇ। 10-15 ਮਿੰਟ ਹੋ ਗਏ ਜੀ ਨਮਕ ਮਿਰਚ ਪਾਉਣ ਤੋਂ ਬਾਅਦ ਆਪਾਂ ਨੂੰ ਮਸਾਲੇ ਨੂੰ ਭੁੰਨਦੇ ਹੋਏ, ਤੇ ਮਸਾਲੇ ਨੇ ਜਿਹੜਾ ਘਿਓ ਛੱਡਣਾ ਸ਼ੁਰੂ ਕਰਤਾ ਤੇ ਮਸਾਲਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤੇ ਮਸਾਲੇ ਨੂੰ ਥੋੜ੍ਹੀ ਦੇਰ ਲਈ ਠੰਡਾ ਹੋਣ ਦੇਵਾਂਗੇ ਤੇ ਫਿਰ ਆਪਾਂ ਇਹਨੂੰ ਕਰੇਲਿਆਂ ਵਿੱਚ ਫਿਲ ਕਰਾਂਗੇ। ਲਓ ਜੀ, ਮਸਾਲਾ ਆਪਣਾ ਠੰਡਾ ਹੋ ਗਿਆ, ਜ਼ਿਆਦਾ ਠੰਡਾ ਵੀ ਨਹੀਂ ਇਹਨੂੰ ਕਰਨਾ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਨਿੰਬੂ ਨਿਚੋੜ ਦਾਂਗੇ। ਨਿੰਬੂ ਪਾਉਣ ਦੇ ਨਾਲ ਕਰੇਲਿਆਂ ਦਾ ਜਿਹੜਾ ਸਵਾਦ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਮਸਾਲੇ ਨੂੰ ਕਰੇਲਿਆਂ ਦੇ ਵਿੱਚ ਫਿਲ ਕਰ ਲਾਂਗੇ। ਜ਼ਿਆਦਾ ਵੀ ਨਹੀਂ ਭਰਨੇ ਕਰੇਲੇ, ਇਸ ਤਰ੍ਹਾਂ ਇੰਨੇ ਕੁ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਕਰੇਲੇ ਜਿਹੜੇ ਮਸਾਲੇ ਦੇ ਨਾਲ ਫਿਲ ਕਰ ਲਾਂਗੇ।
ਲਓ ਜੀ, ਸਾਰੇ ਕਰੇਲਿਆਂ ਦੇ ਵਿੱਚ ਆਪਾਂ ਮਸਾਲਾ ਜਿਹੜਾ ਫਿਲ ਕਰ ਲਿਆ ਤੇ ਹੁਣ ਆਪਾਂ ਦੁਬਾਰਾ ਗੈਸ ਔਨ ਕਰਦੇ ਹਾਂ। ਕਰੇਲੇ ਜਿਹੜੇ ਆਪਾਂ ਸਾਰੇ ਕੜਾਹੀ ਦੇ ਵਿੱਚ ਪਾ ਲਾਂਗੇ ਇੱਕ ਵਾਰੀ ਫਿਰ। ਇਸ ਤਰ੍ਹਾਂ ਉਹਨਾਂ ਨੂੰ ਸਿੱਧੇ ਰੱਖਣਾ ਹੈ। ਹੁਣ ਗੈਸ ਦਾ ਫਲੇਮ ਆਪਾਂ ਮੀਡੀਅਮ ਸਿਮ ਕਰ ਦਾਂਗੇ ਤੇ ਉੱਪਰੋਂ ਇਹਨੂੰ ਆਪਾਂ ਢੱਕ ਦਾਂਗੇ। 10 ਕੁ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਢੱਕ ਕੇ ਪਕਾਵਾਂਗੇ। ਲੋ ਜੀ, 15 ਕੁ ਮਿੰਟ ਹੋ ਗਏ ਆਪਾਂ ਨੂੰ ਕਰੇਲਿਆਂ ਨੂੰ ਪਕਾਉਂਦੇ ਹੋਏ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਕਰੇਲੇ ਆਪਣੇ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਪਣੇ ਭਰਵੇਂ ਕਰੇਲੇ ਬਣ ਕੇ ਤਿਆਰ ਹੋਏ ਆ। ਇਹ ਜਿਹੜੇ ਕਰੇਲੇ ਆ, ਇਹਨਾਂ ਨੂੰ ਤੁਸੀਂ ਮੂੰਗੀ ਮਸਰੀ ਦੀ ਦਾਲ ਦੇ ਨਾਲ, ਕੱਦੂ ਦੀ ਦੁੱਧ ਵਾਲੀ ਸਬਜ਼ੀ ਦੇ ਨਾਲ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਆ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਭਰਵੇਂ ਕਰੇਲੇ ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।